Is it ill? Do it need to be fake? That shit is real, done. Stop talking like your skills don't kill.
ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦਾ? I hope ਸਾਰੇ ਵਧੀਆ ਹੋਵੋਗੇ। ਤੇ ਅੱਜ ਕੁਝ ਬਣਾ ਰਹੇ ਸੀ ਨਵੀਂ ਡਿਸ਼, ਤੇ ਮੈਂ ਸੋਚਿਆ ਵਲੌਗ ਬਣਾ ਲਿਆ ਜਾਵੇ। ਤੇ ਨਹਾ ਧੋ ਕੇ ਮੈਂ ਤਾਂ ਹੋ ਗਿਆ ਰੈਡੀ। ਦੱਸੋ ਕਿੱਦਾਂ ਲੱਗ ਰਿਹਾ? ਤੇ ਰੌਕੀ ਨੂੰ ਪਹਿਲਾਂ ਨਵਾਇਆ, ਫਿਰ ਮੈਂ ਨਹਾਤਾ। ਆ ਵੇਖੋ ਬੈਠਾ ਹੋਇਆ ਟੌਰ ਨਾਲ, ਐ ਕਿੱਦਾਂ ਖੁਸ਼ ਨਹੀਂ ਕੀਤਾ ਹੁੰਦਾ, ਭੋਲਾ ਬਣ ਜਾਂਦਾ। ਤੇ ਬਾਕੀ ਹੁਣ ਚੱਲਦੇ ਅੰਦਰ।
ਪਾਣੀ ਗਰਮ ਕੌਲੀ ਲੈ ਕੇ ਆ ਗਈ ਹੈ।
ਹਾਂ, ਕਿਵੇਂ,
ਹਾਂਜੀ, ਕਿਵੇਂ ਅੱਜ ਬਣਾਉਣ ਲੱਗੇ ਮੱਕੀ ਦੇ
ਕੀ ਬਣਾਉਣ ਲੱਗੇ?
ਮੱਕੀ ਦੀ ਪਰਾਠੇ,
ਪਰਾਠੇ।
ਅੱਛਾ, ਮ
ਮੱਕੀ ਦੀ ਰੋਟੀਆਂ।
ਵੈਸੇ ਬਣਾਉਣ ਵੀ ਪਹਿਲੀ ਵਾਰ ਲੱਗੇ ਹਾਂ।
ਸਾਨੂੰ ਇੰਨਾ ਪਤਾ ਨਹੀਂ ਹੈ, ਅਸੀਂ ਬਸ
ਵਿੱਚ ਕੀ ਕੀ ਪਾਈਏ? ਉਹ ਸਾਨੂੰ ਟੋਕਰੀ ਪਕੜਾਈ।
ਬਣਾਓ ਬਣਾਓ, ਭੁੱਖ ਬਹੁਤ ਲੱਗੀ, ਖਾਈਏ ਫਿਰ।
ਹਾਂ, ਕੀ ਕੀ? ਹਰੀ ਮਿਰਚ ਪਾ ਦਈਏ।
ਥੋੜ੍ਹੀ ਜਿਹੀ ਪਾਇਓ
ਲਓ ਜੀ, ਹਰੀ ਮਿਰਚ, ਆਸ ਧਨੀਆ, ਠੀਕ ਹੈ।
ਮਿਰਚ ਘੱਟ ਪਾਇਓ, ਮੈਂ ਮਿਰਚ ਘੱਟ ਖਾਂਦਾ।
ਉਹ ਤਾਂ ਪਤਾ ਹੀ ਆ, ਮਿਰਚ ਆਪਾਂ ਘੱਟ ਪਾਵਾਂਗੇ।
ਤੇ ਆ ਸਾਡੀ ਰਸੋਈ ਮਾੜੀ ਮੋਟੀ ਸਾਡੀ,
ਮਾੜੀ ਮੋਟੀ ਸਹੀ ਆ, ਜਿੱਦਾਂ ਵੀ ਆ।
ਬਾਕੀ ਨਾਲ ਤਾਂ ਠੀਕ ਹੀ ਆ।
ਕਿੰਨਾ ਕੁ
ਕਦੀ ਵੀ ਆਪਦੇ ਆਪ ਨੂੰ ਛੋਟਾ ਮਹਿਸੂਸ ਨਹੀਂ ਕਰਨਾ ਚਾਹੀਦਾ, ਸ਼ੁਕਰ ਕਰਨਾ ਚਾਹੀਦਾ ਜੋ ਵੀ ਹੈ, ਜਿੰਨੇ ਚਾਂ ਵਧੀਆ ਰਹਿਣਾ ਚਾਹੀਦਾ।
ਕੱਟੀਏ? ਹਾਂ, ਕੌਲੇ 'ਚ ਪਾਣੀ ਲਿਓ। ਪਾਣੀ। ਤੁਸੀਂ ਖਾਧੇ ਆ ਪਹਿਲਾਂ ਕਦੇ?
ਨਾ।
ਮੈਂ ਵੀ ਨਹੀਂ ਖਾਧੇ, ਖਾਧੇ ਵੀ ਨਹੀਂ ਵੈਸੇ, ਬਟ ਬਣਾਏ ਵੀ ਨਹੀਂ ਕਦੇ।
ਹਾਂ, ਅੱਜ ਫਸਟ ਟਾਈਮ ਟਰਾਈ ਕਰਨ ਲੱਗੇ ਆ।
ਪਹਿਲੀ ਵਾਰ।
ਟਰਾਈ ਕਰਨ ਲੱਗਿਆ ਤੇ ਆਪਣਾ ਉਹ ਕੀ ਕਹਿੰਦੇ ਹੁੰਦੇ ਉਹਨੂੰ ਜਿਹੜੇ ਬਣਾਉਂਦੇ ਹੁੰਦੇ ਡਿਸ਼ਾਂ,
ਯਾ, ਕੀ ਕਹਿੰਦੇ ਹੁੰਦੇ?
ਮਾਸਟਰ ਚੀਫ ਆਇਆ ਹੋਇਆ ਆਪਣੇ ਕੋਲ ਅੱਜ।
ਮਾਸਟਰ ਸ਼ੈਫ, ਯਾ master chef.
chef Chief ਕਹੀਏ ਨਾ, Chef ਆਇਆ ਹੋਇਆ ਤੇ ਇਹ ਅੱਜ ਬਣਾਉਣਗੇ।
Okay okay. ਮੈਨੂੰ ਬਾਹਰੋਂ ਬੁਲਾਇਆ ਗਿਆ ਸਪੈਸ਼ਲ।
ਸਪੈਸ਼ਲ ਇਨਵਾਈਟ ਕੀਤਾ ਗਿਆ ਕਿਉਂਕਿ ਇਹ ਇੱਦਾਂ ਦੇ ਪੁੱਠੇ ਪੰਗੇ ਲੈਂਦੀ, ਕਦੀ ਕੀ ਆਈਟਮ ਬਣਾ ਦਿੰਦੀ ਘਰੇ, ਕਦੀ ਕੀ ਕੇਕ ਘਰੇ ਬਣਾ ਲੈਣਾ।
ਯਾ।
ਹਮ
ਹੋਰ ਕੀ ਬਣਾਇਆ ਸੀ?
ਗੁਲਾਬ ਜਾਮੁਨ ਹੈ ਨਾ।
ਗੁਲਾਬ ਜਾਮੁਨ ਘਰੇ ਬਣਾਏ, ਜਲੇਬੀ।
ਜਲੇਬੀ, ਢੋਕਲਾ,
ਹਾਂ, ਢੋਕਲਾ ਇੱਕ ਵਾਰੀ ਮੈਨੂੰ ਉਹਨੂੰ।
ਤੇ ਸੋ ਜਿਹਨੂੰ ਨਹੀਂ ਵੱਲ ਆਉਂਦਾ ਪੁੱਛ ਸਕਦਾ।
ਫਾਫੜਾ, ਫਾਫੜਾ, ਥੇਪਲਾ।
ਉਹ ਇਹ ਆਪਦਾ ਕੱਟਣ ਕੁੱਟਣ ਡਏ ਸਮਾਨ ਤੇ ਮੈਂ ਉਹਨੇ ਦੇਰ ਬਾਹਰ ਆ ਗਿਆ। ਤੇ ਦੇਖਦੇ ਹਾਂ ਆਪਾਂ ਰੌਕੀ ਨਾਲ ਕਰਦੇ ਗੱਲਾਂ ਬਾਤਾਂ। ਕਿਵੇਂ ਆਵੇ ਕਿ ਕਿਵੇਂ ਪੈ ਗਿਆ। ਹੂੰ ਕਿੱਦਾਂ ਆ ਆ ਦੇਖਦੇ ਤੇ ਨਾਟਕ ਦੇਖੋ ਇਹਦੇ। ਆ ਆ ਆ ਮੈਂ ਨਹੀਂ ਬੁਲਾਉਣਾ, ਮੈਂ ਤੂੰ ਫਿਰ ਲਪੇਟ ਦੇਣਾ। ਮੈਂ ਨਹੀਂ ਮੈਂ ਨਹੀਂ। ਮੈਂ ਵਾਸਤੇ ਇੱਕ ਗਿਫਟ ਲਿਆਂਦਾ ਸੀ, ਇਹਨੂੰ ਦੱਸਿਆ ਨਹੀਂ ਅਜੇ, ਤੇ ਇਹਨੂੰ ਸੋ ਆਪਾਂ ਸਰਪ੍ਰਾਈਜ਼ ਦੇਵਾਂਗੇ ਐਂਡ ਤੇ, ਤਾਂ ਮੈਂ ਹੌਲੀ ਹੌਲੀ ਬੋਲ ਰਿਹਾ। ਆ ਦੇਖੋ, ਇਹ ਮੈਂ ਆਰਡਰ ਜਿਹਾ ਕੀਤਾ ਸੀ, ਦੇਖਣ ਡਈ ਸੀ, ਤੈਨੂੰ ਪਤਾ ਨਹੀਂ ਮੰਗਵਾ ਲਿਆ ਵਾ, ਮੈਂ ਦੱਸਿਆ ਨਹੀਂ ਗਾ। ਤੇ ਆਪਾਂ ਸਰਪ੍ਰਾਈਜ਼ ਦੇਵਾਂਗੇ ਇਹਨੂੰ, ਲੁਕੋ ਕੇ ਰੱਖ ਲੈਂਦੇ ਹਾਂ ਹਨਾ, ਐਂਡ 'ਤੇ ਦੇਵਾਂਗੇ ਖਾ ਪੀ ਕੇ। ਤੇ ਦੱਸੋ, ਕਈ ਸਮਝਦੇ ਆ ਮਤਲਬ ਪ੍ਰੀਤ ਕਿਹਦਾ ਨਾਮ ਆ, ਗੁਰੀ ਕਿਹਦਾ, ਗੁਰੀ ਮੇਰਾ ਨਾਮ ਆ, ਪ੍ਰੀਤ ਉਹਨਾਂ ਨੂੰ ਮੈਂ ਕਹਿੰਦਾ ਵਾ, ਪ੍ਰੀਤ ਵੀ ਉਹਨਾਂ ਦਾ ਨਾਮ ਆ। ਤੇ ammu, ਮੈਂ ammu ਕਹਿੰਦਾ ਵੈਸੇ, ਵੈਸੇ ਅਮਨਪ੍ਰੀਤ ਦਾ ਨਾਮ ਉਹਨਾਂ ਦਾ, ਪ੍ਰੀਤ ਵੀ ਕਹਿ ਲਈਦਾ, ammu ਵੀ ਕਹਿ ਲਈਦਾ। ਸੋ ਤੁਹਾਨੂੰ ਕਿਹੜਾ ਬੈਸਟ ਲੱਗਦਾ ਦੱਸਿਓ। ਤੇ ਬਾਕੀ ਵਲੌਗ ਦੇ ਨਾਲ ਬਣੇ ਰਹੋ, ਇੰਜੋਏ ਕਰਾਂਗੇ ਜੀ। ਹੁਣ ਕੀ ਹੋ ਰਿਹਾ?
ਹੁਣ ਆਪਾਂ ਆਟਾ ਗੁੰਨ ਰਹੇ ਹਾਂ, ਗੁੰਨ ਰਹੇ ਮਤਲਬ ਕਰ ਰਹੇ ਹਾਂ,
ਅੱਛਾ, ਸਮਾਨ ਸਮੂਨ ਚ ਕੱਟਿਆ ਗਿਆ।
ਮਿਕਸ ਕਰ ਰਹੇ ਹਾਂ। ਹਾਂ, ਵਿੱਚ ਸਭ ਕੁਝ ਕੱਟ ਕੇ ਪਾਤਾ ਵਾ। ਬਾਕੀ ਸ਼ਾਇਦ ਇਦਾਂ ਹੀ ਕਰਦੇ ਹੋਣੇ।
ਇਦਾਂ ਹੀ, ਇਦਾਂ ਹੀ।
ਇਦਾਂ ਹੀ।
ਇਹ ਨਾ ਹੋਵੇ ਹੋਰ ਹੀ ਆਈਟਮ ਜੀ ਬਣ ਜਾਵੇ ਕੋਈ।
ਨਹੀਂ ਬਣਾ,
ਕੋਈ ਨਾ, ਪਹਿਲਾ ਪਹਿਲਾ ਫੁਲਕਾ ਤੁਹਾਡੇ ਤੁਹਾਨੂੰ ਹੀ ਦੇਣਾ।
ਇੰਨਾ ਕੁ ਤਾਂ ਵਿਸ਼ਵਾਸ ਹੈਗਾ, ਬਣਾ ਲਾਂਗੇ ਆਪਾਂ।
ਕੋਈ ਕਮੀ ਪੇਸ਼ੀ, ਕੋਈ ਵੀ ਕਮੀ ਪੇਸ਼ੀ ਹੋਈ।
ਚਲੋ ਬਣਾਓ ਫਿਰ, ਮੈਂ ਚੱਲਿਆ ਬਾਹਰ।
ਅੱਛਾ, ਬਸ।
ਇਹ ਉਹ ਲਾਤੀ ਅੱਗ,
ਅੱਗ ਲੱਗ ਗਈ, ਅੱਗ।
ਉਹ ਰੱਖਤਾ ਤਵਾ।
ਠੀਕ।
ਸਿੰਮੂ, ਵੈਸੇ ਤੂੰ ਖਾਧੇ ਆ ਪਹਿਲਾਂ ਬਣਾ ਕੇ?
ਖਾਧੀ ਤਾਂ ਹੈ, ਖਾਧੀ ਤਾਂ ਹੈ, ਪਰ ਮੈਂ ਕਦੇ ਖੁਦ ਨਹੀਂ ਬਣਾਈ।
ਅੱਛਾ, ਚਾਚੀ ਬਣਾਉਂਦੇ ਹੋਣਗੇ। ਹਾਂਜੀ, ਦੱਸੋ ਗਾਇਜ਼, ਕਿੰਨੇ ਕਿੰਨੇ ਖਾਧੇ? ਵੈਸੇ ਤੁਸੀਂ ਤਾਂ ਖਾਧੇ ਹੀ ਹੋਣੇ ਆ, ਕੀਤੇ ਹੋਣੇ ਆ ਨਾ, ਬਟ ਅਸੀਂ ਪਹਿਲੀ ਵਾਰੀ ਖਾਣ ਜਾ ਰਹੇ ਹਾਂ।
ਕਿਵੇਂ ਕੀ ਬਣਿਆ? ਕੋ ਬਣਿਆ ਵੀ ਹੈ ਕਿ ਨਹੀਂ?
ਹਾਂਜੀ ਹਾਂਜੀ, ਬਣ ਰਿਹਾ ਸਬਰ।
ਦੇਖੀਏ, ਦੇਖੀਏ, ਉਹਨੇ ਬਣਾ ਦਿਆ।
ਭੁੱਖ ਲੱਗੀ ਹੋਈ ਸਵੇਰ ਦਾ, ਮੈਨੂੰ ਕਹਿੰਦੇ ਦੂਜੀ ਰੋਟੀ ਨਹੀਂ ਖਾਣੀ, ਅੱਜ ਹੀ ਮਿਲਣੀ ਆ। ਸਵੇਰ ਦਾ ਉਡੀਕੀ ਜਾਂਦਾ ਵਾ।
ਹਮ।
ਮੈਂ ਤਾਂ ਇਹਦੇ ਲਿਫਾਫੇ ਤੇ ਬਣਾਉਂਦੀ ਆ, ਤੁਸੀਂ ਦੱਸੋ। ਬਣਾਉਂਦੀ ਨਹੀਂ, ਮਤਲਬ ਪਹਿਲੀ ਵਾਰੀ ਬਣਾਉਂਦੀ ਆ। ਤੁਸੀਂ ਦੱਸੋ ਕਿਵੇਂ ਬਣਾਉਂਦੇ ਆ, ਤੁਸੀਂ ਤਾਂ ਹੱਥਾਂ ਤੇ ਵੀ ਬਣਾ ਲੈਂਦੇ।
ਹੱਥ ਤੇ, ਹੱਥ ਤੇ ਬਣਾ ਲੈਂਦੇ ਕਈ, ਪਰ ਅੱਜ ਕੱਲ ਮੈਨੂੰ ਨਹੀਂ ਲੱਗਦਾ ਜ਼ਿਆਦਾਤਰ।
ਹਾਂ, ਮੰਮੀ ਮੰਮੀ ਹੋਣੀ ਤਾਂ ਹੱਥ ਤੇ ਬਣਾ ਲੈਂਦੇ ਆ ਜੋ ਹੈਗੇ।
ਹਮ।
ਮਾਸਟਰ ਚੀਫ,
ਚੀਪ ਚੀਪ।
ਮਾਸਟਰ ਚੀਫ ਲੱਗੇ ਹੋਏ ਨੇ ਦੋ।
ਹਾਂਜੀ ਹਾਂਜੀ।
ਮੈਂ ਤਾਂ ਖਾਣ ਨੂੰ ਹੀ ਆਈ ਆ।
ਅੱਛਾ, ਚਲੋ ਚੈੱਕ ਕਰਦੇ ਹਾਂ।
ਮੈਂ ਤਾਂ ਪਹੁੰਚ ਜਾਂਦੇ ਹੋਣੇ ਆ, ਖਾਣ ਪੀਣ ਪਹੁੰਚ ਜਾਂਦੇ ਹੋਣੇ।
ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਓ, ਨਾਲੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ,
ਮਿਹਨਤ ਲੱਗ ਮਿਹਨਤ ਬਹੁਤ ਕੀਤੀ, ਲਾਈਕ ਕਮੈਂਟ ਦੱਬ ਕੇ ਕਰ ਦਿਓ।
ਕੌਣ ਕਿੱਦਾਂ ਕਿੱਦਾਂ ਬਣਾਉਂਦੇ ਆ।
ਫਿਰ ਤੁਸੀਂ ਦੱਸੋ ਕਮੈਂਟ ਕਰਕੇ ਅਗਾਂਹ ਕਿਹੜੀ ਡਿਸ਼ 'ਤੇ ਟਰਾਈ ਕੀਤੀ ਜਾਵੇ, ਨਵੀਂ ਕਿਹੜੀ ਆਈਟਮ ਬਣਾਈ ਜਾਵੇ, ਫਿਰ ਉਹ ਬਣਾਵਾਂਗੇ। ਅਸੀਂ ਹਰੇਕ ਤਰ੍ਹਾਂ ਦੀ ਆਈਟਮ ਬਣਾ ਲਈਦਾ ਵੈਸੇ। ਦੱਸ ਦਿਓ ਕਿਹੜੀ ਬਣਾਉਣੀ, ਅਸੀਂ ਉਹ ਟਰਾਈ ਕਰਾਂਗੇ, ਆਪਦੇ ਵੱਲੋਂ ਕੋਸ਼ਿਸ਼ ਕਰਾਂਗੇ।
ਯਾ।
ਇਹਨੂੰ ਵੀ ਸਮੈਲ ਆਈ ਜਾਂਦੀ ਆ ਹੁਣ, ਕਿੱਦਾਂ ਮੈਨੂੰ ਆਈ ਜਾਂਦੀ, ਉਹ ਵੀ ਕਹਿੰਦਾ ਮੈਨੂੰ ਵੀ ਮਿਲੇ ਕੁਛ ਖਾਣ ਨੂੰ, ਬਣ ਰਿਹਾ। ਸਬਰ ਕਰ, ਤੈਨੂੰ ਵੀ ਮਿਲੇਗਾ। ਪਰ ਇਉਂ ਕਰ ਗਿਆ, ਮੈਨੂੰ ਰੁੱਸ ਗਿਆ। ਅੱਗੇ ਮੈਨੂੰ ਕੁੱਟਿਆ ਥੋੜ੍ਹਾ ਜਿਹਾ, ਗੱਲ ਨਹੀਂ ਮੰਨਦਾ ਸੀ ਮੇਰੀ, ਨਹਾਉਂਦਾ ਨਹੀਂ ਸੀ।
ਐ ਐ ਲੱਕੀ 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 ਲੱਕੀ। ਨਾਟਕ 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 ਚੈੱਕ ਕਰੋ, ਨਾਟਕ ਇਹਦੇ। ਹੈਲੋ ਕਰ ਦੇ। ਚੰਗਾ, ਬਾਏ ਬਾਏ, ਓਕੇ, ਚੰਗਾ ਚੰਗਾ ਚੰਗਾ। ਹਾਂਜੀ, ਆਪਾਂ ਉਨੀ ਦੇਰ ਟੀ ਵੀ ਤੇ ਦੇਖਦੇ ਹਾਂ ਕੁਛ, ਦੇਖਦੇ ਹਾਂ ਕੁਛ ਕੀ ਬਣਦਾ। ਬਾਕੀ YouTube ਤੇ ਇੱਦਾਂ ਹੀ ਕਰਕੇ ਆਪਾਂ ਗਾਣੇ ਗੁਣੇ ਦੇਖ ਲਈਦੇ ਹੁੰਦੇ। ਲੌਕ ਸਿਰਾ ਗਾਣਾ ਸਿਰਾ, ਬਾਕੀ ਜ਼ਿਆਦਾ ਨਹੀਂ ਆਪਾਂ ਪਲੇ ਕਰ ਸਕਦੇ। ਬਾਕੀ ਤੁਸੀਂ ਸਾਰਿਆਂ ਸੁਣ ਹੀ ਲਿਆ ਵੀ ਤੇ ਗਾਣਾ ਬਹੁਤ ਘੈਂਟ ਗਾਣਾ ਹੈ ਲੌਕ ਸਿੱਧੂ ਮੂਸੇ ਵਾਲੇ ਦਾ। ਤੇ ਗਏ ਸੀ ਬਾਈ ਦੀ ਹਵੇਲੀ, ਮਿਲ ਕੇ ਬਾਪੂ ਜੀ ਸਾਨੂੰ ਬਹੁਤ ਵਧੀਆ ਲੱਗਿਆ ਸੀ। ਤੇ ਫਿਰ ਜਾਵਾਂਗੇ ਦੁਬਾਰਾ ਇੱਕ ਵਾਰ ਹੋਰ, ਉਦੋਂ ਰਾਤ ਹੋ ਗਈ ਸੀ ਜ਼ਿਆਦਾ, ਹੁਣ ਮਾਰਨਿੰਗ ਜਾਵਾਂਗੇ, ਮਿਲਾਂਗੇ, ਇੰਜੋਏ ਕਰਾਂਗੇ। ਹਾਂਜੀ, ਕਈ ਪੁੱਛਦੇ ਹੁੰਦੇ ਆ ਜਿਹੜੀ ਪਿੱਛੇ ਪਿਕਚਰ ਲੱਗੀ ਏ ਕਿੱਦਾਂ, ਇਹ ਆਪਾਂ ਨੂੰ ਗਿਫਟ ਕੀਤੀ ਸੀ ਵੀਰੇ, ਆਪਣੇ ਸਕੈਚ ਆਰਟਿਸਟ ਨੇ ਬਣਾਈ ਸੀ ਤੇ ਗਿਫਟ ਕੀਤੀ ਸੀ। ਤੇ ਦੱਸਿਆ ਸੀਗਾ ਮੈਂ ਉਦੋਂ ਵੀ ਸਾਰਿਆਂ ਨੂੰ, ਬਾਕੀ ਜਿਹਨਾਂ ਨੂੰ ਨਹੀਂ ਪਤਾ, ਇਹ ਡਰਾਇੰਗ ਕੀਤੀ ਹੋਈ ਆ ਹੱਥ ਨਾਲ ਤੇ ਵੀਰੇ ਨੇ ਬਣਾਈ ਸੀ ਤੇ ਆ ਵੀ ਸਾਨੂੰ ਗਿਫਟ ਹੋਈ ਸੀਗੀ। ਤੇ ਬਾਕੀ ਕਿਵੇਂ ਬਣ ਗਏ?
ਹਾਂਜੀ ਹਾਂਜੀ, ਬਣ ਗਏ। ਦਹੀਂ ਹੋ ਗਿਆ ਸੀ ਖਤਮ ਕੱਲ ਦਾ, ਤੇ ਇਸੇ ਲਈ ਮੈਂ ਹੁਣ ਆਪਾਂ ਚਾਹ ਨਾਲ ਖਾਵਾਂਗੇ।
ਦਹੀਂ ਖਤਮ ਹੋ ਗਿਆ, ਦਹੀਂ ਤੋਂ ਬਿਨਾਂ ਕੀ ਸਵਾਦ ਆ। ਚਲੋ ਕੋਈ ਨਹੀਂ,
ਕੋਈ ਨਾ, ਚਾਹ ਨਾਲ ਚਾਹ ਨਾਲ ਵੀ ਟੇਸਟੀ ਲੱਗਦੇ।
ਚਾਹ ਵੀ ਬਣ ਰਹੀ ਹੈ ਨਾਲ,
ਕਿੰਨੀ ਸ਼ੱਕਰ ਪਾਣੀ ਹੈ। ਚਲੋ
ਚਾਹ ਵੀ ਬਣ ਗਈ ਤੇ ਪਰੌਂਠੇ ਵੀ ਬਣ ਗਏ। ਤੇ ਮੈਂ ਚੱਲਿਆ ਬਾਹਰ, ਲੈ ਆਓ ਮੇਰੇ ਵਾਸਤੇ।
ਬਸ ਤੁਸੀਂ ਜਾਓ ਤੇ ਅਸੀਂ ਲੈ ਕੇ ਆਏ।
ਆ ਜਾਓ ਆ ਜਾਓ।
ਓਕੇ।
ਹੂੰ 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 ਕਰੀ ਤਾਂ ਹੁਣ ਜੀ ਟੇਢੀ ਕਿਵੇਂ ਕਰਨਾ ਉਹਨਾਂ। ਹਾਂ, ਬਣ ਗਏ।
ਹਾਂਜੀ ਹਾਂਜੀ ਹਾਂਜੀ, ਬਣ ਗਿਆ।
ਕੀ ਵੈਰਾਈਟੀ ਏ?
ਲਓ ਜੀ, ਹੁਣ ਦੱਸੋ।
ਆ ਗਈ ਚਾਹ।
ਨਾਲ ਚਾਹ ਛਾਏ।
ਚਲੋ ਆ ਜਾਓ ਖਾ ਲਈਏ, ਫਿਰ ਵੇਖਦੇ ਹਾਂ ਕਿੱਦਾਂ ਬਣੇ ਨੇ। ਤੇ ਤੁਸੀਂ ਸਾਰੇ ਜਣੇ ਦੱਸਿਓ ਕਿਵੇਂ ਤੁਸੀਂ ਬਣਾਈ ਕਦੀ ਇਦਾਂ ਦੀ ਕੋਈ ਆਈਟਮ? ਖਰੇ ਹੈ ਕੀ ਹੈ, ਇਹਨੂੰ ਕਹਿੰਦੇ ਕੀ ਨੇ?
ਕਹਿੰਦੇ ਮੱਕੀ ਵਾਲੇ ਪਰੌਂਠੇ, ਮੱਕੀ ਵਾਲੇ ਪਰੌਂਠੇ, ਮੈਨੂੰ ਵੀ ਨਹੀਂ ਪਤਾ ਕੀ ਕਹਿੰਦੇ ਆ।
ਮੱਕੀ ਵਾਲੇ ਪਰੌਂਠੇ।
ਰੌਕੀ ਬਾਰ ਭੌਂਕਣ ਦੇ ਆਇਆ ਸੀ ਨਾ।
ਰੋਕੀ ਨੂੰ ਲੈਣਾ ਹੈ।
ਰੌਕੀ ਨੂੰ ਵੀ ਦਿੰਦੇ ਆ। ਕਿੱਦਾਂ ਬਣਿਆ?
ਵਧੀਆ।
ਸਹੀ ਆ।
ਹੂੰ।
ਬਣਾਏ ਵੀ ਪਹਿਲੀ ਵਾਰ ਆ।
Good good.
Thank you ਜੀ।
ਹਾਂ ਵੀ ਸਿੰਮੂ, ਕਿੱਦਾਂ ਲੱਗਿਆ?
ਵਧੀਆ ਬਣਿਆ।
ਵਧੀਆ ਬਣਿਆ, ਆਪ ਹੀ ਬਣਾ ਕੇ ਆਪ ਹੀ ਵਧੀਆ ਹੈ।
ਬਹੁਤ ਵਧੀਆ ਸਰ, ਬਹੁਤ ਵਧੀਆ।
ਅੱਛਾ ਤੇ ਹਾਂਜੀ, ਮੇਰਾ ਫੇਵਰੇਟ ਸੀਰੀਅਲ ਆ ਵਾ ਔਗੀ ਐਂਡ ਕਾਕਰੋਚ। ਤੁਸੀਂ ਦੱਸੋ ਕੌਣ ਕੌਣ ਦੇਖਦਾ ਵਾ ਤੇ ਕਿੱਦਾਂ ਲੱਗਦਾ ਵਾ? ਮੈਨੂੰ ਤਾਂ ਬਹੁਤ ਵਧੀਆ ਲੱਗਦਾ ਤੇ ਮੈਂ ਤਾਂ ਰੋਜ਼ ਹੀ ਦੇਖਦਾ, ਮੈਨੂੰ ਬਹੁਤ ਘੈਂਟ ਲੱਗਦਾ ਸੱਚੀ। ਮੇਰਾ ਫੇਵਰੇਟ ਆ ਗਈ।
ਜ਼ਿਆਦਾ ਤਾਂ ਤੁਸੀਂ ਮੈਚ ਹੀ ਦੇਖਦੇ ਹੋ।
ਓ ਯਸ਼ ਆ ਗਿਆ, ਯਸ਼।
ਆਪਾਂ ਕਿੱਧਰੋਂ ਦੀ?
ਪਛਾਣੋ ਸਾਰੇ। ਉਹ ਵੈਸੇ ਲਾਈਟ ਪੈ ਰਹੀ ਇਧਰੋਂ ਤਾਂ ਰੰਗ ਫੇਡ ਜਾ ਉਹਦਾ, ਠੀਕ ਹੈ।
ਮੇਰੀ ਚਾਹ, ਮੇਰੀ ਚਾਹ।
ਚਾਹ ਤੇਰੇ ਵਾਸਤੇ ਪਰੌਂਠਾ, ਨਵੀਂ ਵੈਰਾਈਟੀ ਬਣਾਈ ਏ।
ਚਾਹ ਨਾਲ ਅੱਜ ਪਰੌਂਠੇ।
ਆ ਲੈ, ਟੇਸਟ ਕਰਕੇ ਦੱਸ ਕਿਵੇਂ ਲੱਗੀ।
Take it. ਅਸੀਂ ਦੋਨਾਂ ਨੇ ਬਣਾਇਆ ਸੀ ਮੂੰਹ।
ਨਾਲ ਵੇਖ ਔਗੀ ਵਾਲਾ।
ਟੇਸਟ ਕਰੋ, ਦੱਸੋ ਕਿੱਦਾਂ ਲੱਗਿਆ।
ਕਾਲਜੋਂ ਆਇਆ ਹਾਂ? ਅੱਜ ਕਿੰਨੀਆਂ ਕੁ ਪੱਟ ਗਿਆ ਮੁੰਡਾ, ਦਿਲੋਂ ਦਿਲ ਕਾਲਾ ਉਹ ਸੋਹਣਾ ਹੀ ਹੋਈ ਜਾਂਦਾ।
ਨਹੀਂ ਭਾਈ, ਲਾਇਲ ਹੈ, ਲਾਇਲ ਹੈ ਬਈ, ਲਾਇਲ ਹੈ।
ਇਹ ਸਾਡਾ ਯਸ਼ ਹੈ। ਚਾਹ ਦਿਓ ਵੀ ਜੀ।
ਲੈ ਚਲ ਸਿੰਮੂ।
ਆਪਣਾ ਪਰੌਂਠੇ ਪਰੌਂਠੇ ਖਾ ਕੇ ਬੈਠੇ ਅਸੀਂ ਟੌਰ ਨਾਲ ਸਾਰੇ ਤੇ ਬਹੁਤ ਘੈਂਟ ਬਣੇ ਸੀ।
ਖਾ ਪੀ ਕੇ ਹੋ ਗਏ ਵਿਹਲੇ।
ਤੇ ਤੁਸੀਂ ਵੀ ਜ਼ਰੂਰ ਟਰਾਈ ਕੀਤਾ ਕਰੋ, ਨਵਾਂ ਨਵਾਂ ਕੁਛ ਖਾਧਾ ਪੀਤਾ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਕਰ ਦਿੱਤਾ ਕਰੋ ਦੱਬ ਕੇ।
ਕਮੈਂਟ ਕਰਕੇ ਦੱਸਿਓ ਨਾਲੇ ਕਿੱਦਾਂ ਦੇ ਲੱਗੇ। ਆਹ
ਕਿੱਦਾਂ ਦੇ ਲੱਗੇ। ਫਿਰ ਅੱਗੇ ਵੀ ਨਵੀਂ ਡਿਸ਼ ਬਣਾਵਾਂਗੇ ਕੋਈ, ਜੇ ਵਧੀਆ ਰਿਸਪੌਂਸ ਦਿੱਤਾ ਤੁਸੀਂ। ਤੇ ਤੁਹਾਡੇ ਲਈ ਅੱਗੇ ਗਿਫਟ ਲਿਆਂਦਾ।
ਕੀ ਲੈ ਕੇ ਆਏ ਹੋ?
ਅੱਖਾਂ ਬੰਦ ਕਰੋ ਫਿਰ ਦੋਨੋਂ।
ਦੱਸੋ।
ਆ ਲੈ,
ਖੋਲ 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 ਖੋਲ।
ਖੋਲ।
ਓ ਵਾਓ, ਇਹ ਤਾਂ ਮੈਂ ਕੁਝ ਦਿਨ ਪਹਿਲਾਂ ਦੇਖ ਰਹੀ ਸੀਗੀ ਆਨਲਾਈਨ।
ਵੈਸੇ ਮੰਗਵਾ ਲਏ ਸੀ।
ਅੱਛਾ ਜੀ, thank ਯੂ.
ਹਾਂ, ਸਹੀ ਹੈ, ਵਧੀਆ।
ਬਹੁਤ ਸੋਹਣੇ ਆ,
ਠੀਕ ਹੈ। ਮੈਂ ਮੈਂ ਵੇਖਣ ਲੱਗਾ ਆਉਗੀ ਤੇ ਆਪਾਂ ਵਲੌਗ ਦਾ ਇੱਥੇ ਕਰਦੇ ਹਾਂ ਐਂਡ।
ਬਹੁਤ ਹੀ ਜ਼ਿਆਦਾ ਸੋਹਣੇ ਆ।
ਸੋ ਸਾਰੇ ਜਣੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਦੱਬ ਕੇ। ਓਕੇ, ਬਾਏ, ਮਿਲਦੇ ਆ ਨੈਕਸਟ ਵਲੌਗ 'ਚ।